ਤੇ ਇਹਨਾਂ ਬਜ਼ੁਰਗਾਂ ਦੀਆਂ ਅੱਖਾਂ ਤਾਂ ਉਦਾਂ ਹੀ ਖਤਮ ਆ, ਤੇ ਹੁਣ ਰੋ ਰੋ ਕੇ ਜਿਹੜਾ ਆਪਣਾ ਆਪ ਸਾੜਦੇ ਨੇ ਹਰ ਦਿਨ ਇਦਾਂ ਯਾਦ ਕਰਕੇ ਆਪਣਿਆਂ ਨੂੰ। ਅੱਖਾਂ ਦੀ ਲਾਈਟ ਤਾਂ ਨਹੀਂ ਕਦੇ ਵਾਪਸ ਆ ਸਕੀ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਸਾਡੇ ਇਹਨਾਂ ਪਿਓਾਂ ਦੀ ਚਿਹਰੇ ਦੀ ਰੌਣਕ ਆ ਜਿਹੜੀ ਉਹ ਬਣੀ ਰਵੇ, ਇਹਨਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ, ਇੱਛਾਵਾਂ ਵਾ, ਉਹ ਪੂਰੀਆਂ ਹੁੰਦੀਆਂ ਰਹਿਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਬਾਪੂ ਗੁਰਮੇਲ ਸਿੰਘ ਗੇਲਾ ਬਾਪੂ ਆ। ਪਹਿਲਾਂ ਤਸਵੀਰਾਂ ਦੇਖਿਓ ਜੀ, ਜਦੋਂ ਬਾਪੂ ਜੀ ਨੂੰ ਅਸੀਂ ਲੈ ਕੇ ਆਏ ਸੀਗੇ ਨਾ ਭਰੋਵਾਲ ਪਿੰਡ ਤੋਂ, ਉਸ ਟਾਈਮ ਬਾਪੂ ਕਿਹੜੇ ਹਾਲਾਤਾਂ 'ਚ ਰਹਿ ਰਹੇ ਸੀ ਉੱਥੇ। ਦੁਪੱਟਾ ਨਹੀਂ ਬੰਨਦਾ ਗੇਲੇ ਤੂੰ?
ਨਹੀਂ, ਦੁਪੱਟਾ ਨਹੀਂ ਬੰਨ੍ਹਦਾ।
ਕਿੱਥੇ ਗਿਆ ਦੁਪੱਟਾ ਤੇਰਾ?
ਦੁਪੱਟਾ ਤਾਂ ਬਥੇਰੇ ਪਏ ਆ।
ਕਿੱਥੇ ਆ ਫਿਰ?
ਇੱਥੇ ਰਾਹ 'ਚ ਰਹਿ ਪੈਂਦੇ ਆ ਉੱਥੇ।
ਚੱਲ ਫਿਰ ਗੇਲੇ ਚੱਲੀਏ। ਪਤਾ ਕੀ ਚੱਕਰ ਆ, ਉਹ ਇੱਥੇ ਫੇਰ ਤੈਨੂੰ ਜਮਾਂ ਹੀ ਖਤਮ ਹੋ ਜਾਏਗਾ, ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ।
ਨਾ, ਕੋਈ ਨਹੀਂ, ਕੋਈ ਪਰਵਾਹ।
ਹੁਣ ਤਾਂ ਤੁਰਿਆ ਫਿਰਦਾ, ਜਦੋਂ ਹੱਡ ਪੈਰ ਖੜ ਗਏ ਫੇਰ
ਕੁਛ ਨਹੀਂ, ਕੁਛ ਨਹੀਂ।
ਹੈਂ। ਹੁਣ ਤਾਂ ਮੰਗ ਤੰਗ ਕੇ ਰੋਟੀ ਵੀ ਖਾ ਲੈਣਾ, ਮੁੜ ਕੇ ਕਿਸੇ ਨੇ ਨਹੀਂ ਪੁੱਛਣੀ ਬਾਤ ਤੇਰੀ। ਜਦੋਂ ਮੰਜੇ ਤੇ ਪਿਆ ਹੋਇਆ ਉੱਥੇ ਅੰਦਰ ਮੰਜਾ ਕਿੱਥੇ ਤੇਰੇ? ਤੂੰ ਤਾਂ ਸੜਕ ਤੇ ਹੀ ਸੌਣਾ।
ਮੰਜਾ ਕਿੱਥੇ ਵਿਚਾਰਾ, ਇੱਥੇ ਪੈ ਗਿਆ, ਇੱਥੇ ਪੈ ਗਿਆ।
ਇੱਥੇ ਲੜ ਕੇ ਪੈ ਜਾਣਾ ਨਹੀਂ, ਮੰਜੇ ਮੰਜ਼ਿਲ ਤੇ ਕਰਨੀ ਕੋਈ।
ਤੇ ਹੁਣ ਬਾਪੂ ਨੂੰ ਪੰਜ ਛੇ ਸਾਲ ਹੋ ਗਏ ਇੱਥੇ ਰਹਿੰਦੇ ਆ supneya da ghar. ਅੱਖਾਂ ਦੀ ਲਾਈਟ ਤਾਂ ਨਹੀਂ ਕਦੇ ਵਾਪਸ ਆ ਸਕੀ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਸਾਡੇ ਇਹਨਾਂ ਪਿਓਾਂ ਦੀ ਚਿਹਰੇ ਦੀ ਰੌਣਕ ਆ ਜਿਹੜੀ ਉਹ ਬਣੀ ਰਵੇ, ਇਹਨਾਂ ਦੀਆਂ ਜਿਹੜੀਆਂ ਛੋਟੀਆਂ-ਛੋਟੀਆਂ ਜ਼ਰੂਰਤਾਂ, ਇੱਛਾਵਾਂ ਵਾ, ਉਹ ਪੂਰੀਆਂ ਹੁੰਦੀਆਂ ਰਹਿਣ। ਹੁਣ ਬਾਪੂ ਨੇ ਰੇਡੀਓ ਮੰਗਿਆ ਸੀਗਾ ਤੇ ਅਸੀਂ ਉਹ ਹੁਣ ਰੇਡੀਓ ਦੇਣ ਲੱਗੇ ਹਾਂ ਬਾਪੂ ਜੀ ਨੂੰ। ਤੇ ਹੁਣ ਗੇਲੇ ਬਾਪੂ, ਇਹਦਾ ਫੋਨ ਦਾ, ਆਪਣੇ ਰੇਡੀਓ ਦਾ ਖਿਆਲ ਰੱਖਣਾ, ਇਹਦੇ ਉੱਤੇ ਸਾਰੇ ਪਾਠ, ਸਾਰੀਆਂ ਕਥਾ, ਕੀਰਤਨ, ਗੁਰਬਾਣੀ ਸਾਰਾ ਕੁਝ ਇਹਦੇ 'ਚ।
ਹਾਂਜੀ। ਚੰਗਾ ਜੀ। ਠੀਕ ਹੈ ਜੀ। ਅੱਛਾ। ਠੀਕ ਹੈ ਜੀ।
ਚਾਰਜੇ ਮੁੰਡੇ ਕਰ ਦਿਆ ਕਰਨਗੇ।
ਠੀਕ ਹੈ ਜੀ, ਠੀਕ ਹੈ।
ਠੀਕ ਆ ਬਾਪੂ?
ਠੀਕ ਹੈ ਜੀ। ਮੈਂ ਦਵਾਈ ਲੈਣ ਲੱਗ ਗਿਆ ਜੀ।
ਦਵਾਈ ਲੈਣ ਲੱਗ ਗਿਆ? ਬਸ ਠੀਕ ਹੈ ਬਾਪੂ, ਧੰਨਵਾਦ ਤੇਰਾ, ਬਸ ਸ਼ੁਕਰੀਆ। ਉਹ ਮੇਰਾ ਬਾਪੂ ਆ ਗੇਲਾ ਬਾਪੂ। ਰੋਣਾ ਨਹੀਂ ਯਾਰ ਬਾਪੂ, ਰੋਣਾ ਨਹੀਂ ਬਾਪੂ। ਤੇਰੇ ਮੁੰਡੇ ਆਉਣਗੇ ਮਿਲਣ ਤੈਨੂੰ ਇੱਕ ਦਿਨ, ਕੋਈ ਨਾ। ਜਦੋਂ ਆਏ ਲੱਭਦੇ ਲੱਭਦੇ ਇੱਥੇ ਨਾ ਉਹ, ਫਿਰ ਉਹਨਾਂ ਨੂੰ ਮੈਂ ਕਰੂੰ ਗੱਲ ਉਹਨਾਂ ਨਾਲ ਵੀ ਤੁਸੀਂ ਬਾਪੂ ਗੇਲੇ ਨੂੰ ਐ ਛੱਡਤਾ। ਕਿੰਨੇ ਪੁੱਤ ਆ ਤੇਰੇ? ਇੱਕ ਮੁੰਡਾ ਤੇਰੇ, ਹਨਾ? ਕੋਈ ਬਸ ਬੇਨਤੀ ਹੋਈ ਹੈ ਭੈਣੋ ਭਰਾਵੋ, ਆਪਣਿਆਂ ਨੂੰ ਮਿਲ ਕੇ ਜਾਇਆ ਕਰੋ ਜਰੂਰ। ਬਾਪੂ ਗੇਲਾ ਲੁਧਿਆਣੇ ਜ਼ਿਲ੍ਹੇ ਦਾ ਹੀ ਭਰੋਵਾਲ ਪਿੰਡ ਤੋਂ ਲੈ ਕੇ ਆਏ ਆ। ਉਹ ਬਾਪੂ ਦਾ ਪਿੰਡ ਹੈਗਾ ਜਿਹੜਾ, ਉਹ ਬਾਪੂ ਤੇਰਾ ਪਿੰਡ ਹੈਗਾ ਆਹ
ਮੇਰਾ ਘਰ ਬੜਾ
ਕੈਲਪੁਰ ਬੜੈਚੇ ਹੈ ਨਾ? ਕੈਲਪੁਰ ਆ ਕਿ ਬੜੈਚੇ ਆ?
ਬੜਾ।
ਬੜੈਚੇ ਰਹਿੰਦਾ ਤੇਰਾ ਮੁੰਡਾ ਹਨਾ? ਤੇ ਇਹਨਾਂ ਬਜ਼ੁਰਗਾਂ ਦੀਆਂ ਅੱਖਾਂ ਤਾਂ ਉਦਾਂ ਹੀ ਖਤਮ ਆ, ਤੇ ਹੁਣ ਰੋ ਰੋ ਕੇ ਜਿਹੜਾ ਆਪਣਾ ਆਪ ਸਾੜਦੇ ਨੇ ਹਰ ਦਿਨ ਇਦਾਂ ਯਾਦ ਕਰਕੇ ਆਪਣਿਆਂ ਨੂੰ। ਬੇਨਤੀ ਹੈ ਪਲੀਜ਼ ਮਿਲ ਕੇ ਜਾਵੋ। ਪਹਿਲਾਂ ਤਾਂ ਇਹਨਾਂ ਘਰਾਂ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਜਿਹੜੇ ਘਰ ਬਣ ਗਏ ਨੇ। ਆ ਦੇਖੋ ਐਡਾ ਵੱਡਾ ਪਰਿਵਾਰ ਆ, ਆਹ ਦੋ ਸੌ ਬੈੱਡ ਲੱਗਿਆ ਹੋਇਆ ਇੱਥੇ ਇੱਦਾਂ, ਤੇ ਇੱਦਾਂ ਹੀ ਉੱਪਰਲੇ ਫਲੋਰ ਤੇ ਆ, ਉੱਪਰ ਸਾਰੇ ਵੀਲ ਚੇਅਰਾਂ ਵਾਲੇ ਬਾਪੂ ਬਜ਼ੁਰਗ ਰਹਿੰਦੇ ਨੇ, ਥੱਲੇ ਬੱਚੇ ਨੇ ਡਿਸੇਬਲ ਤੇ ਬੀਬੀਆਂ ਨੇ। ਤੇ ਇਹ ਘਰ ਦੇ ਵਿੱਚ ਠੀਕ ਆ, ਅਸੀਂ ਹੱਸਦੇ ਖੇਡਦੇ ਆ, ਖੁਸ਼ ਰਹਿੰਦੇ ਆ, ਰੌਣਕਾਂ ਲਾਉਂਦੇ ਆ, ਬਾਪੂ ਬਜ਼ੁਰਗਾਂ ਨੂੰ ਪਿਆਰ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜਾ ਆਪਣਿਆਂ ਨੇ ਦੇਣਾ ਉਹ ਆਪਣੇ ਹੀ ਦੇ ਸਕਦੇ ਆ ਭੈਣੋ ਭਰਾਵੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆ ਲੈ ਬਾਪੂ ਰੇਡੀਓ।